ਇਹ ਆਦੀਵਾਸੀ ਕਬੀਲੇ ਜਾਂ ਕਹੀਏ ਆਦੀਵਾਸੀ ਜਨਜਾਤੀਆਂ ਆਪਣੇ ਹੀ ਮੁੰਡੇ ਕੁੜੀਆਂ ਨੂੰ ਮਾਰ ਕੇ ਖਾ ਜਾਂਦੇ ਨੇ। ਇਹਨਾਂ ਕਬੀਲਿਆਂ ਦੇ ਵਿੱਚ ਰਹਿਮ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਨਸਾਨਾਂ ਦਾ ਸ਼ਿਕਾਰ ਕਰਨਾ ਇਹਨਾਂ ਦਾ ਸ਼ੌਂਕ ਹੈ ਤੇ ਮਰੇ ਹੋਏ ਲੋਕਾਂ ਦੇ ਨਾਲ ਗੱਲਾਂ ਕਰਨਾ ਇਹਨਾਂ ਦੇ ਰੀਤੀ ਰਿਵਾਜਾਂ ਦੇ ਵਿੱਚ ਹੈ। ਇਹਨਾਂ ਦੇ ਵਿੱਚੋਂ ਕਈ ਜਨਜਾਤੀਆਂ ਤਾਂ ਅਜਿਹੀਆਂ ਨੇ ਜਿਨ੍ਹਾਂ ਦੇ ਕੋਲ ਰਹੱਸਮਈ, ਆਪਾਂ ਕਹਿ ਸਕਦੇ ਹਾਂ ਭੇਦ ਭਰੀਆਂ ਕਈ ਸ਼ਕਤੀਆਂ ਨੇ। ਆਪਣੇ ਵਿੱਚੋਂ ਵੀ ਅੱਜ ਕੱਲ੍ਹ ਜ਼ਿਆਦਾਤਰ ਲੋਕ ਮਾਡਰਨ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਉੱਥੋਂ ਦੇ ਕਲਚਰ ਦੇ ਵਿੱਚ ਰਹਿੰਦੇ ਨੇ, ਵੱਡੀਆਂ ਵੱਡੀਆਂ ਉੱਚੀਆਂ ਇਮਾਰਤਾਂ ਦੇ ਵਿੱਚ ਰਹਿੰਦੇ ਨੇ, ਪਰ ਇਹ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਅਜਿਹੇ ਵੀ ਲੋਕ ਮੌਜੂਦ ਨੇ ਜਿਨ੍ਹਾਂ ਦੀ ਜ਼ਿੰਦਗੀ ਹੀ ਦੂਜੇ ਲੋਕਾਂ ਦੀ ਮੌਤ ਦੇ ਉੱਪਰ ਟਿਕੀ ਹੋਈ ਹੈ। ਤੇ ਇਸ ਵੀਡੀਓ ਦੇ ਵਿੱਚ ਮੈਂ ਦੱਸੂੰਗਾ ਤੁਹਾਨੂੰ ਕੁਝ ਅਜਿਹੀਆਂ ਹੀ ਖਤਰਨਾਕ ਜਨਜਾਤੀਆਂ ਬਾਰੇ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਕੋਈ ਬਾਹਰੀ ਇਨਸਾਨ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਇਹ ਜਨਜਾਤੀਆਂ ਕਿੱਥੇ ਅਤੇ ਕਿਵੇਂ ਰਹਿੰਦੀਆਂ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੂਰੀ ਡਿਟੇਲ ਦੇ ਨਾਲ ਜਾਣਕਾਰੀ ਲਵਾਂਗੇ ਇਹਨਾਂ ਦੇ ਬਾਰੇ, ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ। ਜੇਕਰ ਤੁਹਾਡੇ ਵੀ ਕੋਈ ਵਿਚਾਰ ਹੁੰਦੇ ਨੇ ਕਿ ਅਗਲੀ ਵੀਡੀਓ ਅਸੀਂ ਕਿਸ ਟੌਪਿਕ ਦੇ ਉੱਪਰ ਬਣਾਈਏ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਹ ਲਿਸਟ ਦੇ ਵਿੱਚ ਪਹਿਲਾ ਨੰਬਰ ਆਉਂਦਾ ਹੈ ਡੋਜੋਨ ਟ੍ਰਾਈਬ ਦਾ। ਵੈਸਟਰਨ ਅਫਰੀਕਾ ਦੇ ਮਾਲੀ ਦੇ ਪਹਾੜਾਂ ਦੇ ਵਿੱਚ ਇੱਕ ਡੋਜੋਨ ਨਾਮ ਦਾ ਬਹੁਤ ਹੀ ਜ਼ਿਆਦਾ ਭੇਦ ਭਰਿਆ ਕਬੀਲਾ ਰਹਿੰਦਾ ਹੈ। ਤੁਸੀਂ ਯਕੀਨ ਨਹੀਂ ਕਰੋਗੇ, ਇਹ ਕਬੀਲੇ ਦੇ ਕੋਲ ਜਿਹੜਾ ਸਾਡਾ ਸਟਾਰ ਸਿਸਟਮ ਹੈ ਜਾਂ ਕੀ ਇਹ ਜਿਹੜਾ ਤਾਰਾ ਮੰਡਲ ਹੈ, ਉਹਦੀ ਬਿਲਕੁਲ ਸਟੀਕ ਜਾਣਕਾਰੀ ਹੈ। ਅਸਲ ਦੇ ਵਿੱਚ ਜਿਹੜਾ ਸਾਡਾ ਤਾਰਾ ਮੰਡਲ ਹੈ, ਇਸ ਦੀ ਸਹੀ ਜਾਣਕਾਰੀ ਅੱਜ ਦੇ ਵਿਗਿਆਨਕਾਂ ਕੋਲ ਵੀ ਨਹੀਂ ਹੈ, ਪਰ ਇਹ ਕਬੀਲੇ ਦੇ ਕੋਲ ਐਨ ਬਿਨ ਪੂਰੀ ਡਿਟੋ ਬਿਲਕੁਲ ਪੂਰੀ ਪ੍ਰੋਪਰ ਸਹੀ ਜਾਣਕਾਰੀ ਹੈ ਸਾਡੇ ਤਾਰਾ ਮੰਡਲ ਦੀ। ਇੰਨੀ ਸਹੀ ਤੇ ਸਟੀਕ ਜਾਣਕਾਰੀ ਇਹਨਾਂ ਆਦੀਵਾਸੀਆਂ ਦੇ ਕੋਲ ਕਿਵੇਂ ਆਈ ਤਾਰਾ ਮੰਡਲ ਦੀ, ਇਸ ਦੇ ਬਾਰੇ ਕਹਿਣਾ ਤਾਂ ਥੋੜਾ ਮੁਸ਼ਕਲ ਹੈ, ਪਰ ਇਹ ਵੀ ਮੰਨਿਆ ਜਾਂਦਾ ਹੈ ਕਿ ਇਹ ਆਦੀਵਾਸੀ ਜਨਜਾਤੀ ਦਾ ਕਿਸੇ ਟਾਈਮ ਏਲੀਅਨਸ ਦੇ ਨਾਲ ਬਹੁਤ ਜ਼ਿਆਦਾ ਨੇੜੇ ਦਾ ਰਿਸ਼ਤਾ ਸੀ, ਜਾਂ ਕਹਿ ਸਕਦੇ ਹਾਂ ਅੱਜ ਵੀ ਹੈ, ਜਿੱਥੋਂ ਇਹਨਾਂ ਨੂੰ ਇਹ ਸਾਰੀ ਜਾਣਕਾਰੀ ਮਿਲੀ ਹੈ। ਹੁਣ ਇਹ ਗੱਲ ਕਿੰਨੀ ਜ਼ਿਆਦਾ ਸੱਚੀ ਹੈ, ਇਸ ਦੇ ਬਾਰੇ ਤਾਂ ਥੋੜਾ ਕਹਿਣਾ ਔਖਾ ਹੈ, ਪਰ ਜੇਕਰ ਤੁਸੀਂ ਇਹ ਜਨਜਾਤੀ ਦੇ ਰੀਤੀ ਰਿਵਾਜ ਦੇਖੋਗੇ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਇਹ ਲੋਕ ਦਮਾ ਨਾਮ ਦਾ ਇੱਕ ਰੀਤੀ ਰਿਵਾਜ ਮਨਾਉਂਦੇ ਨੇ। ਇਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਦੋਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਇਨਸਾਨ ਖਤਮ ਹੋ ਜਾਂਦਾ ਹੈ ਤਾਂ ਇਹ ਲੋਕ ਆਪਣੇ ਚਿਹਰੇ ਦੇ ਉੱਤੇ ਮਖੌਟੇ ਪਾ ਕੇ ਨੱਚਦੇ ਨੇ। ਇਹਨਾਂ ਦਾ ਮੰਨਣਾ ਹੈ ਕਿ ਇਸ ਡਾਂਸ ਦੇ ਨਾਲ ਅਸੀਂ ਮਰੇ ਹੋਏ ਇਨਸਾਨ ਦੀ ਜਿਹੜੀ ਆਤਮਾ ਧਰਤੀ ਦੇ ਉੱਪਰ ਮੌਜੂਦ ਹੁੰਦੀ ਹੈ, ਉਸ ਨੂੰ ਮਰੇ ਹੋਏ ਲੋਕਾਂ ਦੇ ਕੋਲ ਭੇਜ ਦਿੰਦੇ ਹਾਂ ਤੇ ਇਸ ਦੇ ਨਾਲ ਹੀ ਮਰੇ ਹੋਏ ਇਨਸਾਨ ਨੂੰ ਮੁਕਤੀ ਮਿਲ ਜਾਂਦੀ ਹੈ। ਵੈਸੇ ਤਾਂ ਇਹ ਜਨਜਾਤੀ ਜਾਂ ਕਹੀਏ ਕਬੀਲੇ ਦੇ ਕੋਈ ਨੇੜੇ ਤੇੜੇ ਵੀ ਨਹੀਂ ਭਟਕ ਸਕਦਾ, ਪਰ ਕੁਝ ਕੁ ਰਿਸਰਚਰਾਂ ਨੇ ਹਿੰਮਤ ਕਰਕੇ ਇਸ ਜਨਜਾਤੀ ਦੇ ਲੋਕਾਂ ਦੇ ਨਾਲ ਸੰਪਰਕ ਕੀਤਾ ਸੀ ਤੇ ਉਹ ਕੁਝ ਦਿਨ ਇਹਨਾਂ ਦੇ ਵਿੱਚ ਵੀ ਰਹੇ ਸੀ। ਤੇ ਉਹਨਾਂ ਰਿਸਰਚਰਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਡੋਜੋਨ ਕਬੀਲੇ ਦੇ ਲੋਕਾਂ ਦੇ ਨਾਲ ਵਿਚਰਦੇ ਹਾਂ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਸਾਡੀ ਧਰਤੀ ਦੇ ਲੋਕ ਹੀ ਨਹੀਂ ਹਨ। ਇਸ ਤੋਂ ਬਾਅਦ ਆਉਂਦੀ ਹੈ ਓਸਾਰੋ ਮਡਮੈਨ ਨਾਮ ਦੀ ਇਹ ਜਨਜਾਤੀ। ਪਾਪੂਆ ਨਿਊ ਗਿਨੀ ਦੇਸ਼ ਦੇ ਵਿੱਚ ਗੋਰੋਕਾ ਨਾਮ ਦਾ ਇੱਕ ਇਲਾਕਾ ਹੈ ਤੇ ਇੱਥੇ ਹੀ ਰਹਿੰਦਾ ਹੈ ਓਸਾਰੋ ਮਡਮੈਨ ਨਾਮ ਦਾ ਇਹ ਕਬੀਲਾ। ਇਹਨਾਂ ਨੂੰ ਇਹ ਨਾਮ ਐਵੇਂ ਹੀ ਨਹੀਂ ਮਿਲਿਆ। ਇਹ ਲੋਕ ਆਪਣੇ ਪੂਰੇ ਸਰੀਰ ਦੇ ਉੱਪਰ ਮਿੱਟੀ ਲਗਾ ਲੈਂਦੇ ਨੇ ਤੇ ਆਪਣੇ ਆਪ ਨੂੰ ਇਹ ਆਤਮਾ ਸਮਝਣ ਲੱਗ ਜਾਂਦੇ ਨੇ ਤੇ ਇਹ ਤਰੀਕਾ ਇਹ ਆਪਣੇ ਦੁਸ਼ਮਣਾਂ ਨੂੰ ਭਜਾਉਣ ਦੇ ਲਈ ਵੀ ਵਰਤਦੇ ਨੇ। ਜੇਕਰ ਕੋਈ ਇਨਸਾਨ ਪਹਿਲੀ ਵਾਰ ਇਹਨਾਂ ਨੂੰ ਜੰਗਲ ਦੇ ਵਿੱਚ ਦੇਖ ਲੈਂਦਾ ਹੈ ਤਾਂ ਇਹਨਾਂ ਨੂੰ ਦੇਖ ਕੇ ਉਸ ਇਨਸਾਨ ਦੀ ਰੂਹ ਕੰਬ ਜਾਵੇਗੀ। ਇੱਥੋਂ ਤੱਕ ਕਿ ਕਈ ਲੋਕ ਤਾਂ ਇਹਨਾਂ ਨੂੰ ਦੇਖ ਕੇ ਡਰ ਦੇ ਮਾਰੇ ਬੇਹੋਸ਼ ਹੀ ਹੋ ਜਾਂਦੇ ਨੇ। ਇੰਨਾ ਹੀ ਨਹੀਂ, ਇਹ ਜਨਜਾਤੀ ਦੇ ਰੀਤੀ ਰਿਵਾਜਾਂ ਤੇ ਤਿਉਹਾਰਾਂ ਨੂੰ ਦੇਖ ਕੇ ਤਾਂ ਜਿਹੜੇ ਇਨਸਾਨ ਦੇ ਵਿੱਚ ਮਾੜੇ ਮੋਟੇ ਸਾਹ ਬਚੇ ਹੋਣਗੇ, ਉਹ ਵੀ ਨਿਕਲ ਜਾਣਗੇ, ਕਿਉਂਕਿ ਇਹ ਆਦੀਵਾਸੀ ਕਬੀਲੇ ਦੇ ਲੋਕ ਆਪਣੇ ਚਿਹਰੇ ਦੇ ਉੱਤੇ ਬਹੁਤ ਜ਼ਿਆਦਾ ਡਰਾਵਣੇ ਮੁਖੌਟੇ ਪਾ ਕੇ ਨੱਚਦੇ ਨੇ ਤੇ ਇਹ ਕਬੀਲੇ ਨੂੰ ਸਾਈਕੋਲੋਜੀਕਲ ਵਾਰ ਟੈਕਟੀਕਲ ਵੀ ਆਉਂਦੇ ਨੇ। ਇਹ ਕਬੀਲੇ ਦੇ ਲੋਕ ਆਪਣੇ ਸਰੀਰ ਦੇ ਨਾਲ ਹੀ ਨਹੀਂ, ਬਲਕਿ ਇਹਨਾਂ ਨੂੰ ਮਨੋਵਿਗਿਆਨਿਕ ਤਰੀਕੇ ਦੇ ਨਾਲ ਵੀ ਆਪਣੇ ਦੁਸ਼ਮਣ ਨੂੰ ਡਰਾਉਣਾ ਆਉਂਦਾ ਹੈ। ਕੋਈ ਸਧਾਰਨ ਇਨਸਾਨ ਤਾਂ ਇਹਨਾਂ ਦੇ ਵਿੱਚ ਰਹਿਣ ਬਾਰੇ ਕਦੇ ਸੋਚ ਹੀ ਨਹੀਂ ਸਕਦਾ। ਜਿਹੜੇ ਰਿਸਰਚਰਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਹੈ ਇਹਨਾਂ ਦੇ ਤਿਉਹਾਰਾਂ ਜਾਂ ਇਹਨਾਂ ਦੇ ਰਿਚੁਅਲ ਨੂੰ ਜਾਣਨ ਦੇ ਲਈ, ਉਹਨਾਂ ਦੇ ਵਿੱਚੋਂ ਅੱਧਿਆਂ ਤੋਂ ਵੱਧ ਆਪਣੇ ਦਿਮਾਗੀ ਸੰਤੁਲਨ ਗਵਾ ਬੈਠੇ ਸਨ। ਇਸ ਤੋਂ ਬਾਅਦ ਆਉਂਦੀ ਹੈ ਜੀ ਆਬਾ ਟ੍ਰਾਈਬ। ਬ੍ਰਾਜ਼ੀਲ ਦੇ ਐਮਾਜ਼ਨ ਦੇ ਜੰਗਲਾਂ ਬਾਰੇ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਇਹ ਐਮਾਜ਼ਨ ਦੇ ਜੰਗਲਾਂ ਦੇ ਉੱਪਰ ਅਸੀਂ ਕਈ ਵੀਡੀਓ ਵੀ ਬਣਾ ਚੁੱਕੇ ਹਾਂ। ਇਹ ਜੰਗਲਾਂ ਦੇ ਵਿੱਚ ਜੇਕਰ ਕੋਈ ਇਨਸਾਨ ਭਟਕ ਜਾਂਦਾ ਹੈ ਤਾਂ ਉਸ ਦਾ ਜਿਉਂਦਾ ਬਾਹਰ ਨਿਕਲਣਾ ਲਗਭਗ ਨਾਮੁਮਕਿਨ ਹੈ ਤੇ ਇੰਨੀ ਜ਼ਿਆਦਾ ਖਤਰਨਾਕ ਜਗ੍ਹਾ ਤੇ ਰਹਿੰਦੇ ਨੇ ਜੀ ਈਵਾ ਟ੍ਰਾਈਬ ਜਾਂ ਕਹਿ ਸਕਦੇ ਹਾਂ ਈਵਾ ਕਬੀਲੇ ਦੇ ਇਹ ਲੋਕ। ਵੈਸੇ ਤਾਂ ਇਹ ਕਬੀਲੇ ਦੇ ਵਿੱਚ ਹੁਣ ਅੱਜ ਦੇ ਸਮੇਂ ਬਹੁਤ ਘੱਟ ਲੋਕ ਬਚੇ ਨੇ, ਪਰ ਜੇ ਕੋਈ ਹੋਰ ਬਾਹਰੀ ਇਨਸਾਨ ਅੱਜ ਵੀ ਇਹਨਾਂ ਦੇ ਕਬੀਲੇ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਉਸ ਨੂੰ ਜਾਨ ਤੋਂ ਮਾਰ ਦਿੰਦੇ ਨੇ। ਇਹੀ ਕਾਰਨ ਹੈ ਕਿ ਇਹ ਕਬੀਲੇ ਦੇ ਬਾਰੇ ਅੱਜ ਵੀ ਕਿਸੇ ਕੋਲ ਕੋਈ ਖਾਸ ਜਾਣਕਾਰੀ ਨਹੀਂ ਹੈ, ਪਰ ਇੰਨਾ ਕਹਿ ਸਕਦੇ ਹਾਂ ਕਿ ਇਹ ਲੋਕ ਅੱਜ ਵੀ ਬਹੁਤ ਜ਼ਿਆਦਾ ਪਿੱਛੇ ਦੇ ਸਮੇਂ 'ਚ ਰਹਿੰਦੇ ਨੇ। ਇਹ ਲੋਕ ਅੱਜ ਵੀ ਸ਼ਿਕਾਰ ਕਰਕੇ ਆਪਣਾ ਢਿੱਡ ਭਰਦੇ ਨੇ ਤੇ ਇਹਨਾਂ ਦਾ ਬਾਹਰੀ ਦੁਨੀਆ ਦੇ ਨਾਲ ਅੱਜ ਵੀ ਕੋਈ ਵਾਹ ਵਾਸਤਾ ਨਹੀਂ ਹੈ। ਜੇਕਰ ਇਹ ਕਬੀਲੇ ਦੇ ਲੋਕ ਕਿਸੇ ਬਾਹਰੀ ਇਨਸਾਨ ਨੂੰ ਦੇਖ ਲੈਂਦੇ ਨੇ ਤਾਂ ਇਹ ਇਸ ਤਰ੍ਹਾਂ ਰਿਐਕਟ ਕਰਦੇ ਨੇ ਜਿਵੇਂ ਇਹਨਾਂ ਨੇ ਕਿਸੇ ਏਲੀਅਨ ਨੂੰ ਦੇਖ ਲਿਆ ਹੋਵੇ। ਹਾਲਾਂਕਿ ਇਹ ਜਾਣਕਾਰੀ ਹੁਣ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜੇ ਕਬੀਲੇ ਦੇ ਲੋਕ ਨੇ, ਇਹਨਾਂ ਨੂੰ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਬਿਮਾਰੀ ਲੱਗ ਗਈ ਹੈ, ਜਿਸ ਦੀ ਵਜ੍ਹਾ ਕਾਰਨ ਇੱਕ ਇੱਕ ਕਰਕੇ ਹੁਣ ਇਹ ਕਬੀਲੇ ਦੇ ਆਦੀਵਾਸੀਆਂ ਦੀ ਮੌਤ ਹੋ ਰਹੀ ਹੈ ਤੇ ਅੱਜ ਇਹਨਾਂ ਦੇ ਵਿੱਚੋਂ ਬਹੁਤ ਘੱਟ ਆਦੀਵਾਸੀ ਹੀ ਬਚੇ ਨੇ ਐਮਾਜ਼ਨ ਦੇ ਇਸ ਜੰਗਲ ਦੇ ਵਿੱਚ। ਇਸ ਤੋਂ ਬਾਅਦ ਆਉਂਦੀ ਹੈ ਜੀ ਸੁਰਮਾ ਸੂਰੀ ਟ੍ਰਾਈਬ। ਇਥੋਪੀਆ ਦੇ ਵਿੱਚ ਰਹਿਣ ਵਾਲੀ ਇੱਕ ਬਹੁਤ ਜ਼ਿਆਦਾ ਖਤਰਨਾਕ ਜਨਜਾਤੀ ਹੈ ਜਾਂ ਕਹੀਏ ਕਬੀਲਾ ਹੈ। ਇਹ ਜਿਹੜਾ ਕਬੀਲਾ ਹੈ, ਇਹ ਭਾਵੇਂ ਥੋੜਾ ਜਿਹਾ ਮਾਡਰਨ ਹੈ, ਪਰ ਉਸ ਤੋਂ ਕਿਤੇ ਜ਼ਿਆਦਾ ਇਹ ਅੱਜ ਵੀ ਖਤਰਨਾਕ ਹੈ। ਸੁਡਾਨ ਦੇ ਵਿੱਚ ਜਦੋਂ ਸਿਵਲ ਵਾਰ ਖਤਮ ਹੋਈ ਸੀ ਤਾਂ ਉਸ ਸਮੇਂ ਇਹ ਕਬੀਲੇ ਦੇ ਹੱਥ ਖਤਰਨਾਕ ਆਟੋਮੈਟਿਕ ਅੱਜ ਦੇ ਮਾਡਰਨ ਹਥਿਆਰ ਲੱਗ ਗਏ ਸਨ ਤੇ ਅੱਜ ਇਹੀ ਲੋਕ ਉਹਨਾਂ ਮਾਡਰਨ ਜਾਂ ਕੀ ਆਟੋਮੈਟਿਕ ਹਥਿਆਰਾਂ ਦੀ ਵਰਤੋਂ ਕਰਦੇ ਨੇ ਬਾਹਰੀ ਦੁਨੀਆ ਦੇ ਇਨਸਾਨਾਂ ਤੋਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੇ ਲਈ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਕਬੀਲੇ ਦੇ ਆਪਸੀ ਕਿਸੇ ਤਰ੍ਹਾਂ ਦੇ ਮਤਭੇਦ ਹੁੰਦੇ ਨੇ, ਉਦੋਂ ਇਹ ਰਾਈਫਲ ਦੇ ਨਾਲ ਨਹੀਂ ਬਲਕਿ ਡੰਡਿਆਂ ਦੇ ਨਾਲ ਲੜਦੇ ਨੇ। ਇਹਨਾਂ ਦਾ ਵਿਆਹ ਕਰਨ ਦਾ ਤਰੀਕਾ ਵੀ ਕਾਫੀ ਜ਼ਿਆਦਾ ਵੱਖਰਾ ਹੈ। ਜਦੋਂ ਇਹ ਵਿਆਹ ਕਰਨ ਦੇ ਲਈ ਕਿਸੇ ਕੁੜੀ ਨੂੰ ਚੁਣਦੇ ਨੇ ਤਾਂ ਉਸ ਕੁੜੀ ਦੇ ਲਈ ਦੋ ਮਰਦ ਆਪਸ ਦੇ ਵਿੱਚ ਲੜਦੇ ਨੇ ਡੰਡਿਆਂ ਦੇ ਨਾਲ ਤੇ ਇਹ ਲੜਾਈ ਦੇ ਵਿੱਚ ਜਿਹੜਾ ਮਰਦ ਆਖਰ ਤੱਕ ਟਿਕਿਆ ਰਹਿੰਦਾ ਹੈ, ਉਹੀ ਉਸ ਲੜਕੀ ਦੇ ਨਾਲ ਵਿਆਹ ਕਰਵਾਉਂਦਾ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਜਨਜਾਤੀ ਦੇ ਲੋਕ ਕਾਫੀ ਜ਼ਿਆਦਾ ਗੁੱਸੇਖੋਰ ਨੇ। ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਫਿੱਟ ਹੈ ਕਿ ਹਰ ਚੀਜ਼ ਨੂੰ ਜੰਗ ਕਰਕੇ ਜਾਂ ਕਹੀਏ ਯੁੱਧ ਕਰਕੇ ਜਿੱਤਿਆ ਜਾ ਸਕਦਾ ਹੈ। ਇਸ ਤੋਂ ਬਾਅਦ ਆਉਂਦੀ ਹੈ ਜੀ ਕਰੀਬੋ ਟਾਸਲਾਨਾ ਟ੍ਰਾਈਬ। ਐਮਾਜ਼ਨ ਦੇ ਜੰਗਲਾਂ ਦੇ ਵਿੱਚ ਇੱਕ ਹੋਰ ਬਹੁਤ ਜ਼ਿਆਦਾ ਖਤਰਨਾਕ ਕਬੀਲਾ ਪਾਇਆ ਜਾਂਦਾ ਹੈ, ਜਿਹੜਾ ਕਿ ਹਮੇਸ਼ਾ ਲੜਦਾ ਹੀ ਰਹਿੰਦਾ ਹੈ। ਇਹ ਲੋਕ ਆਪਣੇ ਆਪਸੀ ਮਸਲਿਆਂ ਲਈ ਤਾਂ ਲੜਦੇ ਨੇ, ਬਲਕਿ ਬਾਹਰਲੀ ਦੁਨੀਆ ਦੇ ਲਈ ਵੀ ਹਮੇਸ਼ਾ ਲੜਨ ਦੇ ਲਈ ਤਿਆਰ ਰਹਿੰਦੇ ਨੇ। ਇਹ ਕਬੀਲੇ ਦੇ ਲੋਕ ਗੱਲਾਂ ਦੇ ਵਿੱਚ ਨਹੀਂ ਬਲਕਿ ਲੜਾਈ ਦੇ ਵਿੱਚ ਹੀ ਯਕੀਨ ਕਰਦੇ ਨੇ ਤੇ ਲੜ ਕੇ ਹੀ ਆਪਣੀ ਜ਼ਿੰਦਗੀ ਦੇ ਜਾਂ ਕਹੀਏ ਆਪਣੇ ਫੈਸਲੇ ਕਰਦੇ ਨੇ। ਜਾਣਕਾਰਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਰੀਤੀ ਰਿਵਾਜ ਇੰਨੇ ਜ਼ਿਆਦਾ ਖਤਰਨਾਕ ਨੇ ਕਿ ਉਸ ਦੇ ਵਿੱਚ ਇਹ ਆਪਣੇ ਬੱਚਿਆਂ ਦੀ ਬਲੀ ਤੱਕ ਦੇ ਦਿੰਦੇ ਨੇ। ਕਈ ਵਾਰ ਬਾਹਰੀ ਇਨਸਾਨਾਂ ਨੇ ਇਹਨਾਂ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਇਹਨਾਂ ਨੇ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਅਤੇ ਮੌਕੇ ਤੇ ਹੀ ਉਹਨਾਂ ਨੂੰ ਮਾਰ ਦਿੱਤਾ। ਕਈ ਰਿਸਰਚਰ ਜਿਹੜੇ ਇਸ ਜਨਜਾਤੀ ਦੇ ਨਾਲ ਸੰਪਰਕ ਕਰਨ ਦੇ ਲਈ ਜਾਂ ਇਹਨਾਂ ਦੇ ਰਿਚੁਅਲ ਨੂੰ ਜਾਣਨ ਦੇ ਲਈ ਗਏ ਸਨ, ਉਹ ਵਾਪਸ ਕਦੇ ਨਹੀਂ ਮੁੜੇ, ਉਹ ਗਾਇਬ ਹੀ ਹੋ ਗਏ। ਇਸ ਤੋਂ ਬਾਅਦ ਆਉਂਦੀ ਹੈ ਜੀ ਨਾਗਾ ਹੈੱਡ ਹੰਟਰ ਨਾਮ ਦਾ ਇਹ ਕਬੀਲਾ। ਹੁਣ ਤੁਹਾਨੂੰ ਅਸੀਂ ਇੰਡੀਆ ਦੇ ਇੱਕ ਅਜਿਹੇ ਕਬੀਲੇ ਬਾਰੇ ਦੱਸਦੇ ਹਾਂ ਜਿਹੜਾ 1960 ਤੱਕ ਲੋਕਾਂ ਦੇ ਸਿਰ ਕਲਮ ਕਰਦਾ ਹੁੰਦਾ ਸੀ, ਪਰ 1960 ਦੇ ਵਿੱਚ ਸਰਕਾਰ ਦੀ ਇਹਨਾਂ ਦੇ ਕਾਰਨਾਮਿਆਂ ਦੇ ਉੱਪਰ ਨਜ਼ਰ ਪੈਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਹੈੱਡ ਹੰਟਿੰਗ ਦੇ ਉੱਪਰ ਰੋਕ ਲਗਾ ਦਿੱਤੀ ਜਾਂਦੀ ਹੈ। ਪਰ ਅਜਿਹਾ ਕਰਨਾ ਸਰਕਾਰ ਦੇ ਲਈ ਵੀ ਕਾਫੀ ਜ਼ਿਆਦਾ ਔਖਾ ਸੀ, ਕਿਉਂਕਿ ਇਹ ਜਨਜਾਤੀ ਦੇ ਲੋਕ ਆਪਣੇ ਦੁਸ਼ਮਣ ਨੂੰ ਮਾਰ ਕੇ ਉਸ ਦੇ ਸਿਰ ਨੂੰ ਕਲਮ ਕਰ ਲੈਂਦੇ ਨੇ ਤੇ ਇਨਾਮ ਦੇ ਤੌਰ ਤੇ ਆਪਣੇ ਘਰੇ ਲੈ ਆਉਂਦੇ ਨੇ। ਜਦੋਂ ਕਿਸੇ ਤਰ੍ਹਾਂ ਦੇ ਯੁੱਧ ਦਾ ਮੌਕਾ ਹੁੰਦਾ ਸੀ ਤਾਂ ਇਹ ਲੋਕ ਆਪਣੇ ਦੁਸ਼ਮਣਾਂ ਨੂੰ ਆਪਣੇ ਵੱਲੋਂ ਮਾਰੇ ਗਏ ਲੋਕਾਂ ਦੇ ਸਿਰ ਦਿਖਾਉਂਦੇ ਸੀ ਤੇ ਉੱਥੇ ਖੜ ਕੇ ਨੱਚਦੇ ਸੀ। ਇਹ ਬਹੁਤ ਜ਼ਿਆਦਾ ਖਤਰਨਾਕ ਕਬੀਲਾ ਹੈ। ਕਿਹਾ ਜਾਂਦਾ ਹੈ ਕਿ ਇਸ ਕਬੀਲੇ ਦੇ ਲੋਕ ਖਤਰਨਾਕ ਸੱਪਾਂ ਦੀ ਵਰਤੋਂ ਜਾਂ ਕਹੀਏ ਖਤਰਨਾਕ ਸੱਪਾਂ ਦੇ ਜ਼ਹਿਰ ਦੀ ਵਰਤੋਂ ਕਰਦੇ ਸਨ ਆਪਣੇ ਦੁਸ਼ਮਣ ਨੂੰ ਮਾਰਨ ਦੇ ਲਈ। ਅੱਜ ਵੀ ਇਹ ਕਬੀਲਾ ਇੰਡੀਆ ਦੇ ਵਿੱਚ ਰਹਿ ਰਿਹਾ ਹੈ ਤੇ ਇਹ ਆਪਣੇ ਲੋਕਾਂ ਦੇ ਨਾਲ ਹੀ ਜ਼ਿਆਦਾਤਰ ਵਿਚਰਦਾ ਹੈ ਤੇ ਬਾਹਰੀ ਲੋਕਾਂ ਨੂੰ ਅੱਜ ਵੀ ਇਹ ਆਪਣੇ ਦੁਸ਼ਮਣ ਮੰਨਦੇ ਨੇ। ਇਹਨਾਂ ਦੇ ਲਈ ਜੇਕਰ ਕੋਈ ਜ਼ਰੂਰੀ ਹੈ ਤਾਂ ਉਹ ਇਹਨਾਂ ਦੇ ਆਪਣੇ ਲੋਕ ਨੇ। ਉਸ ਤੋਂ ਬਿਨਾਂ ਜੇਕਰ ਇਹਨਾਂ ਨੂੰ ਕਿਸੇ ਤੋਂ ਵੀ ਥੋੜਾ ਜਿਹਾ ਵੀ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਉਸੇ ਟਾਈਮ ਉਸ ਨੂੰ ਮਾਰ ਦਿੰਦੇ ਨੇ। ਇਸ ਤੋਂ ਬਾਅਦ ਆਉਂਦੀ ਹੈ ਜੀ ਸੈਂਟੀਨਲ ਟ੍ਰਾਈਬ। ਇਹ ਵੀ ਇੰਡੀਆ ਦੇ ਵਿੱਚ ਵਸੀ ਹੋਈ ਦੁਨੀਆ ਦੀ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਜਨਜਾਤੀ ਜਾਂ ਕਹੀਏ ਕਬੀਲਾ ਹੈ। ਇਹ ਲੋਕ ਆਪਣੇ ਤੀਰ ਅਤੇ ਭਾਲੇ ਦੀ ਵਰਤੋਂ ਕਰਕੇ ਹੀ ਕਿਸੇ ਨੂੰ ਵੀ ਆਪਣੇ ਇਲਾਕੇ ਦੇ ਵਿੱਚ ਵੜਨ ਨਹੀਂ ਦਿੰਦੇ। ਇਹ ਲੋਕ ਸੈਂਟੀਨਲ ਆਈਲੈਂਡ ਦੇ ਉੱਪਰ ਰਹਿੰਦੇ ਨੇ ਤੇ ਪਤਾ ਹੀ ਨਹੀਂ ਕਿੰਨੇ ਲੋਕਾਂ ਨੂੰ ਮਾਰ ਕੇ ਉੱਥੇ ਦੱਬ ਚੁੱਕੇ ਨੇ ਅੱਜ ਤੱਕ। ਇਹ ਆਈਲੈਂਡ ਇੰਡੀਆ ਦੇ ਅੰਡੋਮਾਨ ਨਿਕੋਬਾਰ ਦੇ ਕੋਲ ਮੌਜੂਦ ਇੱਕ ਸੈਂਟੀਨਲ ਨਾਮ ਦਾ ਆਈਲੈਂਡ ਹੈ, ਜਿੱਥੇ ਇਹ ਰਹਿੰਦੇ ਨੇ ਤੇ ਅੱਜ ਤੱਕ ਕੋਈ ਵੀ ਇਨਸਾਨ ਇੱਥੇ ਰਹਿਣ ਵਾਲੀਆਂ ਇਹ ਜਨਜਾਤੀਆਂ ਦੇ ਨੇੜੇ ਤੇੜੇ ਵੀ ਨਹੀਂ ਪਹੁੰਚਿਆ। ਬਹੁਤ ਘੱਟ ਹੀ ਅਜਿਹੇ ਮੌਕੇ ਦੇਖਣ ਨੂੰ ਮਿਲਦੇ ਨੇ ਜਦੋਂ ਕੋਈ ਇਨਸਾਨ ਇਹਨਾਂ ਦੇ ਕੋਲੇ ਗਿਆ ਤੇ ਜਿਉਂਦਾ ਵਾਪਸ ਆ ਗਿਆ, ਨਹੀਂ ਤਾਂ ਬਹੁਤ ਸਾਰੇ ਲੋਕਾਂ ਨੇ ਬਹਾਦਰੀ ਦਿਖਾ ਕੇ ਇਸ ਆਈਲੈਂਡ ਤੇ ਜਾਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਮੁੜ ਕੇ ਉਹਨਾਂ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਮਿਲਿਆ। ਇਹ ਸਨ ਜੀ ਦੁਨੀਆ ਦੇ ਕੁਝ ਬਹੁਤ ਹੀ ਜ਼ਿਆਦਾ ਖਤਰਨਾਕ ਕਬੀਲੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।